Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਡੰਡ ਬੈਠਕਾਂ ਅਤੇ ਕਸਰਤਾਂ ਪੰਜਾਬੀ ਖੇਡ ਸੱਭਿਆਚਾਰ ਦਾ ਇੱਕ ਅਹਿਮ ਹਿੱਸਾ ਰਹੀਆਂ ਨੇ ਅਤੇ ਇਹਨਾਂ ਦਾ ਨਾਤਾ ਹਰੇਕ ਖੇਡ ਦੇ ਨਾਲ ਜੁੜਦਾ ਹੈ ਅਤੇ ਮਾਰਸ਼ਲ ਆਰਟਸ ਦੇ ਨਾਲ ਵੀ ਇਹਨਾਂ ਦਾ ਨਾਤਾ ਜੁੜਦਾ ਹੋਇਆ ਵਿਖਾਈ ਦਿੰਦਾ, ਖਾਸ ਤੌਰ ਤੇ ਦੁਨੀਆ ਪੱਧਰ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ। ਤੇ ਜਦੋਂ ਗੱਲ ਦੁਨੀਆ ਪੱਧਰ ਦੀ ਹੁੰਦੀ ਹੈ ਤਾਂ ਬਰੂਸ ਲੀ ਦਾ ਨਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਵਿਸ਼ਵ ਪ੍ਰਸਿੱਧ ਨਾਂ ਹੈ ਬਰੂਸ ਲੀ ਮਾਰਸ਼ਲ ਆਰਟਸ ਦੇ ਖੇਤਰ ਵਿੱਚ, ਅਤੇ ਉਸੇ ਬਰੂਸ ਲੀ ਦਾ ਰਿਕਾਰਡ ਤੋੜਨ ਵਾਲਾ ਸਾਡੇ ਪੰਜਾਬ ਦਾ ਇੱਕ ਨੌਜਵਾਨ ਅੱਜ ਸਾਡੇ ਕੋਲ ਇਸੇ ਵਿਸ਼ੇ ਸੰਬੰਧੀ ਗੱਲ ਕਰਨ ਲਈ ਮੌਜੂਦ ਹੈ। ਬਹੁਤ ਹੀ ਉੱਘੇ ਫਿਟਨੈਸ ਇਨਫਲੂਐਂਸਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਦੁਨੀਆ ਉਹਨਾਂ ਦਾ ਨਾਂ ਜਾਣਦੀ ਹੈ, ਕੁੰਵਰ ਅੰਮ੍ਰਿਤਬੀਰ ਸਿੰਘ। ਬਹੁਤ ਬਹੁਤ ਸਵਾਗਤ।
Thank you so much sir. ਮੈਂ ਪੂਰੇ Doordarshan ਦੀ ਟੀਮ ਦਾ, ਫੈਮਿਲੀ ਦਾ ਧੰਨਵਾਦ ਕਰਦਾ ਹਾਂ ਜੀ, ਮੈਨੂੰ ਇਸ ਮੰਚ 'ਤੇ ਆਉਣ ਦਾ ਮੌਕਾ ਦਿੱਤਾ ਹੈ।
ਜੀ। ਆਪਾਂ ਗੱਲ ਕਰਾਂਗੇ ਤੁਹਾਡੇ ਤਮਾਮ ਜੋ ਰਿਕਾਰਡ ਤੁਸੀਂ ਬਣਾਏ ਉਹਨਾਂ ਦੀ ਵੀ, ਤੁਹਾਡੀਆਂ ਪ੍ਰਾਪਤੀਆਂ ਦੀ, ਤੁਹਾਡੇ ਸੰਘਰਸ਼ ਦੀ ਵੀ। ਸ਼ੁਰੂਆਤ ਕਰਾਂਗੇ ਤੁਹਾਡੇ ਜੱਦੀ ਇਲਾਕੇ ਤੋਂ। ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਸਰ, ਮੈਂ ਪੰਜਾਬ ਸੂਬੇ ਦਾ ਜੰਮਪਲ ਹਾਂ ਜੀ, ਸ਼ਹਿਰ ਬਟਾਲਾ, ਪਿੰਡ ਉਮਰਵਾਲਾ।
ਜੀ। ਜੀ। ਜੀ।
ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ 'ਤੇ ਪਿੰਡ ਆ ਸਾਡਾ।
ਜੀ। ਤੇ ਇਹ ਜਿਹੜਾ ਤੁਹਾਡਾ ਰੁਝਾਨ ਇਸ ਬੰਨੇ ਕਿਵੇਂ ਬਣਿਆ ਕਿ ਡੰਡ ਬੈਠਕਾਂ ਤੇ ਰਵਾਇਤੀ ਕਸਰਤਾਂ ਕਰਨ ਵੱਲ ਤੁਸੀਂ ਕਿਵੇਂ ਤੁਰੇ?
ਸਰ, ਇਹ ਮੈਂ ਆਪਣੇ ਪੁਰਾਣੇ ਟਾਈਮ ਦੇ ਜਿਹੜੇ ਪਹਿਲਵਾਨ ਰੈਸਲਰ ਹੋਏ ਨੇ ਸਾਡੇ ਸੂਬੇ ਦੇ, ਸਾਡੇ ਦੇਸ਼ ਦੇ, ਉਹਨਾਂ ਨੂੰ ਦੇਖ ਕੇ ਜਦੋਂ ਉਹਨਾਂ ਬਾਰੇ ਪੜ੍ਹਿਆ, ਜਾਂ ਆਪਣੇ ਪੰਜਾਬ ਦਾ ਕਲਚਰ ਆ, ਕਬੱਡੀਆਂ ਮੇਲੇ ਹੁੰਦੇ ਨੇ, ਉਹ ਕਬੱਡੀ ਜਿਹੜੇ ਸਾਡੇ ਐਥਲੀਟਸ ਨੇ, ਪਲੇਅਰਸ ਨੇ, ਉਹਨਾਂ ਦਾ ਸਰੀਰ ਦੇਖ ਕੇ ਮੋਟੀਵੇਸ਼ਨ ਆਉਂਦੀ ਸੀ ਕਿ ਇੱਦਾਂ ਦਾ ਸਰੀਰ ਬਣਾਉਣਾ।
ਜੀ। ਜੀ। ਹੂੰ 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 ਜੀ।
ਜਦੋਂ ਉਹਨਾਂ ਨੂੰ ਡੰਡ ਲਾਉਂਦਾ ਦੇਖਦਾ ਸੀ ਮੈਂ, ਬੈਠਕਾਂ ਲਾਉਂਦਾ ਦੇਖਦਾ ਸੀ, ਮਨ ਦੇ ਵਿੱਚ ਚਾਹਤ ਸੀ ਕਿ ਮੈਂ ਵੀ ਇੱਦਾਂ ਕਰਾਂ।
ਜੀ। ਹੂੰ।
ਬਸ ਉਹਨਾਂ ਨੂੰ ਦੇਖ ਕੇ ਸ਼ੁਰੂਆਤ ਕੀਤੀ ਸਰ, ਸਕੂਲ ਦੇ ਦਿਨਾਂ 'ਚੋਂ।
ਜੀ। ਸੋ ਉਹਨਾਂ ਵੱਲ ਵੇਖ ਕੇ ਤੁਸੀਂ ਪ੍ਰੇਰਿਤ ਹੋਏ।
ਜੀ।
ਤੇ ਤਕਰੀਬਨ ਕਿਹੜਾ ਸਮਾਂ ਸੀ ਜਾਂ ਕਿੰਨੀ ਤੁਹਾਡੀ ਉਮਰ ਸੀ ਜਦੋਂ ਤੁਸੀਂ ਪਹਿਲੀ ਵਾਰੀ ਇਸ ਬੰਨੇ ਤੁਰਨਾ ਸ਼ੁਰੂ ਕੀਤਾ, ਯਾਨੀ ਕਿ ਡੰਡ ਬੈਠਕਾਂ ਤੇ ਰਵਾਇਤੀ ਕਸਰਤਾਂ ਕਰਨੀਆਂ ਸ਼ੁਰੂ ਕੀਤੀਆਂ?
ਸਰ, ਪਲੱਸ 2 ਤੋਂ ਬਾਅਦ 'ਚ ਆਪਣੀ 12ਵੀਂ ਦੀ ਮੈਂ ਰਿਜ਼ਲਟ ਆਉਣ ਤੋਂ ਬਾਅਦ 'ਚ 2019 ਦੇ ਵਿੱਚ ਸ਼ੁਰੂ ਕੀਤਾ ਅਤੇ ਕਰੀਬ ਸਰ ਅੱਜ ਛੇਵਾਂ ਸਾਲ ਚੱਲ ਰਿਹਾ ਜੀ।
ਜੀ। ਜੀ। ਜੀ। ਸੋ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਛੋਟੀ ਉਮਰੇ ਤੁਸੀਂ ਇਸ ਬੰਨੇ ਲੱਗ ਗਏ, ਪ੍ਰੇਰਨਾ ਮਿਲੀ ਤੁਹਾਨੂੰ ਤੇ ਤੁਸੀਂ ਅੱਗੇ ਵਧਣਾ ਸ਼ੁਰੂ ਕੀਤਾ। ਤੇ ਫਿਰ ਜੀ, ਤੇ ਉਹ ਕਿਹੜੀਆਂ ਸ਼ੁਰੂਆਤੀ ਕਸਰਤਾਂ ਸਨ?
ਹਾਂਜੀ, 17 ਕੁ ਸਾਲ ਦੀ ਉਮਰ 'ਚ ਸ਼ੁਰੂ ਹੋ ਗਿਆ ਸੀ।
ਪਹਿਲੀ ਵਾਰ ਜਦੋਂ ਤੁਸੀਂ ਰਵਾਇਤੀ ਕਸਰਤਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਕੁਝ ਕਸਰਤਾਂ ਦੇ ਨਾਂ ਜਾਣਨਾ ਚਾਹਾਂਗੇ ਜਿਨ੍ਹਾਂ ਤੋਂ ਤੁਸੀਂ ਸ਼ੁਰੂਆਤ ਕੀਤੀ।
ਸਰ, ਉਹ ਨੋਰਮਲ ਹੈ ਜੀ, ਡੰਡ ਬੈਠਕਾਂ, ਇਹਨਾਂ ਦੇ ਨਾਲ ਹੀ ਸ਼ੁਰੂਆਤ ਕੀਤੀ ਹੈ।
ਜੀ। ਜੀ।
ਸ਼ੁਰੂਆਤ ਦੇ ਵਿੱਚ ਮੇਰੇ ਕੋਲ ਵੀ ਪੰਜ ਪੰਜ ਲੱਗਦੇ ਸੀ ਡੰਡ, 10 ਲੱਗਦੇ ਸੀ, ਇਸ ਤੋਂ ਜ਼ਿਆਦਾ ਨਹੀਂ ਸੀ ਲੱਗਦੇ।
ਹੂੰ। ਜੀ।
ਬਟ ਹੁੰਦਾ ਸੀ ਕਿ ਸ਼ੀਸ਼ੇ 'ਚ ਦੇਖ ਕੇ ਜਾਂ ਆਪਣੇ ਯਾਰ ਦੋਸਤ ਨੇ ਕਮੀਜ਼ਾਂ ਆਪਾਂ ਤੰਗ ਪਾਉਣੀਆਂ, ਟਾਈਟ ਸ਼ਰਟਾਂ ਪਾਉਣੀਆਂ, ਕਿ ਆਪਾਂ ਉਹਨਾਂ ਲਾਗੇ ਇੱਕ ਆਪਣੀ ਰੈਪੂਟੇਸ਼ਨ ਜਿਹੀ ਬਣਾਉਣੀ ਹੈ ਕਿ ਮੁੰਡਾ ਮਿਹਨਤ ਲਾਉਂਦਾ ਹੈ, ਸਰੀਰ ਬਣਾਉਂਦਾ ਹੈ ਆਪਣਾ, ਅਤੇ ਰਿਲੇਟਿਵਸ ਦੇ ਵਿੱਚ, ਫੈਮਿਲੀ ਦੇ ਵਿੱਚ, ਕਿਉਂਕਿ ਜਿਹਦਾ ਬੰਦੇ ਦਾ ਸਰੀਰ ਹੁੰਦਾ ਨਾ ਸਰ, ਉਹਨੂੰ ਕੱਪੜਾ ਪਾਇਆ ਵੀ ਫੱਬਦਾ ਅਤੇ ਲੋਕ ਉਹਦੇ ਵੱਲ ਜਲਦੀ ਅਟਰੈਕਟ ਹੁੰਦੇ ਆ।
ਜੀ। ਹੂੰ। ਹੂੰ। ਜੀ। ਜੀ। ਹੂੰ। ਹਾਂਜੀ। ਜੀ। ਹੂੰ।
ਸ਼ੁਰੂਆਤ ਦੇ ਵਿੱਚ ਸਰ ਇਹ ਸ਼ੌਂਕ ਸੀ।
ਜੀ। ਸੋ 17 ਸਾਲ ਦੀ ਤੁਹਾਡੀ ਉਮਰ ਸੀ ਤੇ ਤੁਸੀਂ ਦੱਸਿਆ ਕਿ 5 ਜਾਂ 10 ਉਸ ਵੇਲੇ ਤੁਹਾਡੇ ਕੋਲੋਂ ਡੰਡ ਬੈਠਕਾਂ ਲੱਗਦੀਆਂ ਸੀ।
ਜੀ। ਜੀ। ਹਾਂਜੀ
ਹੁਣ ਆਪਾਂ ਹੁਣ ਦੇ ਸਮੇਂ ਦੀ ਗੱਲ ਕਰੀਏ, ਇਸ ਵੇਲੇ ਤੁਸੀਂ ਕਿੰਨੀਆਂ ਲਾ ਲੈਂਦੇ ਹੋ, ਉਹ ਵੀ ਦੱਸੋ, ਕਿੰਨਾ ਫਰਕ ਪਿਆ ਇੰਨੇ ਸਾਲਾਂ ਦੌਰਾਨ?
ਸਰ, ਇਹ ਵੇਲੇ ਤਾਂ ਜੀ ਮੈਂ 37 ਤੋਂ ਜ਼ਿਆਦਾ ਵਰਲਡ ਰਿਕਾਰਡਸ ਬਣਾਤੇ, ਸਾਰੇ ਰਿਕਾਰਡ ਪੁਸ਼ਅਪ ਦੇ ਵਿੱਚ।
ਜੀ। ਹੂੰ।
ਇੰਡੀਆ ਦੇ ਵਿੱਚ ਮੈਂ ਯੰਗੈਸਟ ਮੁੰਡਾ ਵਾਂ ਜਿਹਦੇ ਇੰਨੇ ਜ਼ਿਆਦਾ ਵਰਲਡ ਰਿਕਾਰਡਸ ਨੇ।
ਜੀ।
ਅਤੇ ਸਰ ਜੇ ਗੱਲ ਕਰੀਏ ਬਰੂਸਲੀ ਜੀ ਦਾ, ਤੁਸੀਂ ਨਾਂ ਜ਼ਿਕਰ ਕੀਤਾ ਹੈ ਸ਼ੁਰੂਆਤ ਦੇ ਵਿੱਚ, ਉਹਨਾਂ ਨੇ ਸਰ ਪੁਸ਼ਅਪ ਲਾਏ ਸੀ, ਫਿੰਗਰ ਟਿਪ ਪੁਸ਼ਅਪ, 20 ਕਿਲੋ ਭਾਰ ਰੱਖ ਕੇ 83 ਪੁਸ਼ਅਪ ਲਾਏ ਸੀ, ਅਤੇ ਮੈਂ 86 ਪੁਸ਼ਅਪ ਲਾ ਕੇ ਉਹਨਾਂ ਦਾ ਰਿਕਾਰਡ ਉਹ ਆਪਣੇ ਨਾਮ ਕੀਤਾ ਸੀ।
ਹੂੰ ਹੂੰ ਹੂੰ। ਜੀ। ਤੋੜਿਆ। ਜੀ। ਇਸ ਤਰੀਕੇ ਨਾਲ ਤੁਸੀਂ ਕਾਫੀ ਮਿਹਨਤ ਸੁਭਾਵਿਕ ਤੌਰ 'ਤੇ ਕੀਤੀ, ਉਸ ਮਿਹਨਤ ਬਾਰੇ ਵੀ ਜਾਣਾਂਗੇ, ਪਰ ਪਹਿਲਾਂ ਇਸ ਗੱਲ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਕਸਰਤਾਂ ਦੀ ਗੱਲ ਕੀਤੀ, ਅਭਿਆਸ ਦੀ ਗੱਲ ਕੀਤੀ।
ਜੀ।
ਜਦੋਂ ਆਪਾਂ ਗੱਲ ਕਰਦੇ ਹਾਂ ਸਰੀਰਕ ਸਮਰੱਥਾ ਦੀ ਤੇ ਸਰੀਰਕ ਤਿਆਰੀ ਦੀ, ਸਰੀਰ ਬਣਾਉਣ ਦੀ, ਲੋਕਾਂ ਨੂੰ ਫੱਬਣ ਵਾਲਾ ਸਰੀਰ ਬਣਾਉਣ ਦੀ, ਤਾਂ ਆਪਾਂ ਸਾਰੇ ਜਾਣਦੇ ਕਿ ਲੋਕੀ ਜਿੰਮ ਜਾਂਦੇ ਆ, ਜਿੰਮ 'ਚ ਘੰਟਿਆਂ ਬੱਧੀ ਸਮਾਂ ਬਤੀਤ ਕਰਦੇ ਆ, ਪਰ ਇੱਥੇ ਇਹ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਜਿੰਮ ਅੱਜ ਤਾਈਂ ਕਦੀ ਨਹੀਂ ਗਏ, ਜਿੰਮ ਵਿੱਚ ਜਾ ਕੇ ਕਸਰਤ ਕਦੀ ਨਹੀਂ ਕੀਤੀ।
ਹਾਂਜੀ। ਜੀ।
ਸੋ ਜੇ ਜਿੰਮ ਨਹੀਂ ਗਏ ਤਾਂ ਕਸਰਤ ਕਿਵੇਂ ਕੀਤੀ, ਕਿਵੇਂ ਤਿਆਰੀ ਕੀਤੀ, ਕਿ ਘਰੇ ਹੀ ਕੀਤੀ, ਉਸ ਬਾਰੇ ਦੱਸੋ, ਇਹ ਭੇਤ ਖੋਲ੍ਹੋ।
ਸਰ ਮੇਰਾ ਮੰਨਣਾ ਹੈ ਜੀ ਕਿ ਤੁਸੀਂ ਕੋਈ ਸ਼ੁਰੂਆਤ ਕਰਨੀ ਹੈ ਜਾਂ ਕਾਮਯਾਬੀ ਹਾਸਲ ਕਰਨੀ ਹੈ ਜ਼ਿੰਦਗੀ ਦੇ ਵਿੱਚ, ਉਹਦੇ ਵਾਸਤੇ ਬੈਨੀਫਿਟਸ ਮੈਟਰ ਨਹੀਂ ਕਰਦੇ।
ਹੂੰ। ਜੀ। ਹੂੰ।
ਉਹਦੇ ਵਾਸਤੇ ਜੇ ਫਿਟਨੈਸ ਦੀ ਗੱਲ ਕਰਾਂ ਤਾਂ ਇਹ ਮੈਟਰ ਨਹੀਂ ਕਰਦਾ ਕਿ ਤੁਹਾਡੇ ਕੋਲ ਜਿੰਮ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਪ੍ਰੋਟੀਨ ਸਪਲੀਮੈਂਟ ਹੋਣੇ ਚਾਹੀਦੇ ਆ, ਤੁਹਾਡੇ ਕੋਲ ਹੋਣਾ ਚਾਹੀਦਾ ਜਨੂੰਨ, ਖੁਦ ਦੇ ਉੱਤੇ ਯਕੀਨ।
ਹੂੰ। ਜੀ। ਹੂੰ। ਜੀ।
ਜੇ ਇਹ ਹੈਗਾ ਵਾ ਤਾਂ ਤੁਸੀਂ ਦੁਨੀਆ ਦੀ ਹਰੇਕ ਚੀਜ਼ ਨੂੰ ਹਾਸਲ ਕਰ ਸਕਦੇ ਹੋ।
ਜੀ।
ਅਤੇ ਮੈਂ ਜਿੰਮ ਤੋਂ ਬਿਨਾਂ ਸਰ ਅੱਜ ਵੀ ਜਿੰਮ ਨਹੀਂ ਜਾਂਦਾ, ਮੈਂ ਘਰੇ ਰਹਿ ਕੇ ਉੱਦਾਂ ਹੀ ਮਿਹਨਤ ਕਰਦਾ ਜਿੱਦਾਂ ਮੈਂ ਸ਼ੁਰੂ ਕੀਤਾ ਸੀ।
ਜੀ। ਹੂੰ।
ਉਸੇ ਤਰੀਕੇ ਦੇ ਨਾਲ ਘਰ ਦੇ ਖਾਣਾ ਪਾਣੀ ਜੋ ਹੁੰਦਾ, ਦਾਲ ਫੁਲਕਾ ਬਣਿਆ ਹੁੰਦਾ, ਜਿਹੜੀ ਵੀ ਸਬਜ਼ੀ ਬਣੀ ਹੈ, ਉਹ ਮੇਰੀ ਖੁਰਾਕ ਹੁੰਦੀ ਹੈ ਜੀ।
ਜੀ। ਜੀ। ਸੋ ਘਰੇ ਤੁਸੀਂ ਸਾਰੀ ਤਿਆਰੀ ਕੀਤੀ ਹੈ, ਜਿੰਮ ਤੁਸੀਂ ਬਿਲਕੁਲ ਨਹੀਂ ਗਏ, ਅੱਜ ਤੱਕ ਇੱਕ ਵੀ ਦਿਨ ਤੁਸੀਂ ਜਿੰਮ ਵਿੱਚ ਨਹੀਂ ਲਾਇਆ, ਪਰ ਇਸ ਮੁਕਾਮ ਤੱਕ ਪਹੁੰਚੇ ਹੋ ਘਰੇ ਤਿਆਰੀ ਕਰਕੇ। ਇਹਦਾ ਮਤਲਬ ਆ ਕਿ ਤੁਸੀਂ ਘਰੇ ਸਮਾਨ ਵੀ ਤਿਆਰ ਕੀਤਾ ਹੋਵੇਗਾ, ਘਰੇ ਫਿਰ ਸਾਰੀ ਤਿਆਰੀ ਕੀਤੀ, ਉਹ ਵੀ ਇਹਦਾ ਭਾਵ ਹੈ ਕਿ ਦੇਸੀ ਤਰੀਕੇ ਨਾਲ ਹੀ, ਰਵਾਇਤੀ ਤਰੀਕਿਆਂ ਨਾਲ ਕੀਤੀ ਹੋਵੇਗੀ।
ਹਾਂਜੀ ਹਾਂਜੀ ਸਰ। ਜੀ।
ਬਹੁਤ ਜ਼ਰੂਰੀ ਹੈ ਦੱਸਣਾ ਕਿ ਤੁਸੀਂ ਕਿਹੜਾ ਕਿਹੜਾ ਸਮਾਨ ਫਿਰ ਵਰਤਿਆ, ਘਰੇ ਕਿਵੇਂ ਤਿਆਰੀ ਕੀਤੀ, ਕੀ ਛੱਤ 'ਤੇ ਤਿਆਰੀ ਕਰਦੇ ਰਹੇ ਹੋ, ਕਿਉਂਕਿ ਤੁਹਾਡੇ ਬਹੁਤ ਸਾਰੇ ਵੀਡੀਓਜ਼, ਤਸਵੀਰਾਂ ਸੋਸ਼ਲ ਮੀਡੀਆ ਉੱਤੇ ਦਰਸ਼ਕਾਂ ਨੇ ਵੇਖੀਆਂ ਵੀ ਹੋਣਗੀਆਂ। ਉਸ ਤਿਆਰੀ ਬਾਰੇ ਦੱਸੋ, ਉਸ ਸਮਾਨ ਬਾਰੇ ਦੱਸੋ ਜੋ ਫਿਰ ਤੁਸੀਂ ਘਰੇ ਵਰਤਿਆ ਜਿੰਮ ਦੀ ਥਾਂ।
ਸਰ, ਇੱਟਾਂ ਹੁੰਦੀਆਂ ਆਪਣੇ, ਪੱਥਰ ਹੁੰਦੇ ਨੇ, ਫਿਰ ਸੀਮੈਂਟ ਹੋ ਗਿਆ, ਸੀਮੈਂਟ ਟਾਈਲਾਂ ਹੋ ਗਈਆਂ, ਟਾਇਰ ਹੋ ਗਏ, ਟਾਇਰ ਦੇ ਅੰਦਰ ਜੋ ਟਿਊਬਾਂ ਹੁੰਦੀਆਂ ਨੇ, ਇਹਨਾਂ ਨੂੰ ਇਕੱਠਿਆਂ ਕਰਕੇ ਮੈਂ ਆਪਣੇ weight equipments ਬਣਾਏ, ਡੰਬਲ ਬਣਾਏ ਆ, ਫਿਰ ਬਾਰਬਲ ਮਸ਼ੀਨ ਬਣਾਈ ਆ ਆਪਣੇ ਵਾਸਤੇ, ਡੰਬਲਾਂ ਵਾਸਤੇ, ਫਿਰ ਫੋਰਆਰਮ ਦੀ ਵਰਕਆਊਟ ਕਰਨ ਵਾਸਤੇ ਬਣਾਈ ਆ।
ਹੂੰ। ਜੀ। ਜੀ। ਹੂੰ। ਜੀ। ਜੀ। ਹੂੰ। ਹੂੰ। ਜੀ।
ਅਤੇ ਜ਼ਿਆਦਾ ਜੋ ਵਰਕਆਊਟ ਹੁੰਦਾ ਸਰ, ਉਹ ਮੇਰਾ ਬੋਡੀ weight ਐਕਸਰਸਾਈਜ਼ਾਂ ਨਾਲ ਹੀ ਹੁੰਦਾ।
ਜੀ।
ਐਕਸ਼ਨ ਸਕੇਲ ਕਰ ਲਏ, ਪੁਸ਼ਅਪਸ ਕਰ ਲਏ, ਅਲੱਗ-ਅਲੱਗ ਜਿਹੜੇ ਪਹਿਲਵਾਨੀ ਡੰਡ ਹੁੰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਹ ਕਰ ਲਏ, ਇਹਨਾਂ ਦੇ ਨਾਲ ਹੀ ਆਪਣਾ ਵਰਕਆਊਟ ਕਰਦਾ ਹੁੰਦਾ।
ਹੂੰ ਹੂੰ। ਜੀ। ਜੀ। ਤੇ ਇਹ ਜਿਹੜਾ ਤੁਸੀਂ ਕਰਦੇ ਹੋ ਸਾਰਾ ਅਭਿਆਸ ਤੇ ਕਸਰਤ, ਇਹਦਾ ਕੋਈ ਖਾਸ ਢੁਕਵਾਂ ਸਮਾਂ ਵੀ ਹੁੰਦਾ ਕਿ ਦਿਨ ਦਾ ਕੋਈ ਖਾਸ ਸਮਾਂ ਜਿਹੜਾ ਇਹਦੇ ਲਈ ਵਧੀਆ ਮੰਨਿਆ ਜਾਂਦਾ ਹੈ?
ਦੇਖਿਓ ਸਰ, ਆਪਾਂ ਸੁਣਦੇ ਆਏ ਹਾਂ ਕਿ ਸਵੇਰੇ ਅਤੇ ਸ਼ਾਮ ਦਾ ਵਰਕਆਊਟ ਹੁੰਦਾ ਹੈ, ਪਰ ਮੈਨੂੰ ਲੱਗਦਾ ਹੈ ਜੀ ਕਿ ਥਿਊਰੀ ਜਿਹੜੀ ਸਵੇਰ ਦੀ ਉਹ ਹਰੇਕ 'ਤੇ ਅਪਲਾਈ ਨਹੀਂ ਹੋ ਸਕਦੀ, ਕਿਉਂਕਿ ਬੱਚੇ ਸਕੂਲ ਜਾਂਦੇ ਨੇ, ਕਾਲਜ ਜਾਂਦੇ ਨੇ ਜਾਂ ਕੰਮਕਾਰ ਵਾਲੇ ਵੀ ਡਿਊਟੀ 'ਤੇ ਜਾਂਦੇ ਨੇ, ਆਪਣੇ ਟਾਈਮ ਨਹੀਂ ਹੁੰਦਾ।
ਹੂੰ। ਅੱਛਾ ਜੀ। ਹੂੰ। ਬਿਲਕੁਲ ਬਿਲਕੁਲ।
ਸ਼ਾਮ ਨੂੰ ਆਉਂਦੇ ਨੇ, ਥੱਕੇ ਟੁੱਟੇ ਹੁੰਦੇ ਨੇ, ਬੱਚਿਆਂ ਨੇ ਟਿਊਸ਼ਨ ਜਾਣਾ ਹੁੰਦਾ, ਕੋਚਿੰਗ ਲੈਣੀ ਹੁੰਦੀ ਹੈ, ਅਤੇ ਜੋ ਡਿਊਟੀ 'ਤੇ ਡਿਊਟੀ ਕਰਕੇ ਆ ਰਿਹਾ ਉਹਦੇ ਕੋਲ ਵੀ ਟਾਈਮ ਨਹੀਂ ਹੁੰਦਾ।
ਹੂੰ ਹੂੰ। ਨਹੀਂ ਹੁੰਦਾ।
ਸੋ ਮੈਨੂੰ ਲੱਗਦਾ ਹੈ ਕਿ ਉਹ ਕੰਮ ਉਹਦੇ ਵਾਸਤੇ ਹੈ ਜਿਹਨੇ ਪ੍ਰੋਫੈਸ਼ਨਲ ਤਰੀਕੇ ਨਾਲ ਗੇਮ ਕਰਨੀ ਹੈ।
ਜੀ।
ਜੋ ਨੋਰਮਲ ਵਿਅਕਤੀ ਆ, ਜੋ ਆਪਣੀ ਡੇਲੀ ਲਾਈਫ ਬਤੀਤ ਕਰ ਰਿਹਾ ਵਾ, ਉਹਦੇ ਵਾਸਤੇ ਜਦੋਂ ਉਹਨੂੰ ਟਾਈਮ ਮਿਲਦਾ ਵਾ ਉਦੋਂ ਉਹ ਮਿਹਨਤ ਕਰ ਸਕਦਾ, ਜਦੋਂ ਉਹਦੇ ਮਨੋਂ ਆਵਾਜ਼ ਆਉਂਦੀ ਹੈ ਕਿ ਮੈਂ ਮਿਹਨਤ ਕਰਨੀ।
ਹੂੰ। ਜੀ। ਜੀ।
ਮਿਹਨਤ ਕਰਨੀ ਵੀ ਸਰ ਉਦੋਂ ਚਾਹੀਦੀ ਹੈ ਜਦੋਂ ਮਨ ਇਜਾਜ਼ਤ ਦੇ ਰਿਹਾ।
ਮਨ ਕਰੇ। ਜੀ।
ਉੱਦਾਂ ਆਪਾਂ ਇੱਕ ਜਾਣ ਬੁੱਝ ਕੇ ਜਾਂ ਬੁੱਝੇ ਦਿਲ ਦੇ ਨਾਲ ਮਿਹਨਤ ਕਰੀਏ ਤਾਂ ਉਹ ਫਿਰ ਇੰਨਾ ਫਰਕ ਨਹੀਂ ਪਾਉਂਦੀ।
ਹੂੰ। ਜੀ। ਤੇ ਇਸ ਤੋਂ ਬਾਅਦ ਫਿਰ ਤੁਸੀਂ ਜਦੋਂ ਕਸਰਤ ਕਰਦੇ ਕਰਦੇ ਅੱਗੇ ਵਧੇ ਹੋ, ਫਿਰ ਕਿਹੜੀਆਂ-ਕਿਹੜੀਆਂ ਥਾਵਾਂ ਉੱਤੇ ਤੁਸੀਂ ਇਹਦਾ ਪ੍ਰਦਰਸ਼ਨ ਵੀ ਕੀਤਾ, ਉਹਨਾਂ ਥਾਵਾਂ ਦਾ ਵੀ ਜ਼ਿਕਰ ਆਪਾਂ ਕਰੀਏ।
ਸਰ, ਮੈਂ ਆਪਣੇ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਮੈਂ ਪਹੁੰਚ ਕੇ ਆਪਣੀ ਪਰਫੋਰਮੈਂਸ ਦਿੱਤੀ ਹੈ।
ਜੀ। ਹੂੰ।
ਪੰਜਾਬ ਤੋਂ ਬਾਹਰ ਆਪਾਂ ਦਿੱਲੀ, ਉੱਥੇ ਮੈਨੂੰ ਕਾਫੀ ਓਨਰ ਕੀਤਾ ਵਾ, ਕਾਫੀ ਸਨਮਾਨ ਕੀਤਾ ਵਾ।
ਜੀ।
ਬੰਬੇ ਦੇ ਵਿੱਚ ਮੈਨੂੰ ਕਾਫੀ ਨੈਸ਼ਨਲ ਪੁਰਸਕਾਰ ਦੇ ਨਾਲ ਨਿਵਾਜਿਆ ਗਿਆ ਸੀ।
ਜੀ।
ਇਹਨਾਂ ਇਹਨਾਂ ਜਗ੍ਹਾ 'ਤੇ ਜਾ ਕੇ ਮੈਂ ਜਿੱਥੇ ਵੀ ਸਰ ਗਿਆ ਵਾਂ, ਮੇਰਾ ਮਕਸਦ ਇਹੀ ਹੋਇਆ ਕਿ ਮੇਰੇ ਕੰਮ ਦੇ ਨਾਲ ਯੂਥ ਇੰਟਰੈਕਟ ਕਰੇ, ਮੋਟੀਵੇਟ ਹੋਣ ਅਤੇ ਉਸ ਕੰਮ ਨੂੰ ਫੜਨ, ਉਸ ਜਜ਼ਬੇ ਨੂੰ ਫੜਨ ਜੋ ਉਹਨਾਂ ਦੇ ਅੰਦਰ ਆ।
ਹੂੰ। ਹੂੰ। ਜੀ। ਜੀ।
ਕਿਉਂਕਿ ਸਰ ਹਰੇਕ ਦੇ ਅੰਦਰ ਨਾ ਕੋਈ ਕਲਾ ਹੁੰਦੀ ਹੈ, ਹੁਨਰ ਹੁੰਦਾ ਹੈ, ਅਤੇ ਉਸ ਹੁਨਰ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਉਸ ਹੁਨਰ ਨੂੰ ਜਦੋਂ ਅਸੀਂ ਪਹਿਚਾਨਾਂਗੇ, ਕਿਉਂਕਿ ਕਿਸੇ ਨੇ ਸਰ ਖੂਬ ਕਿਹਾ ਹੈ ਕਿ ਇੱਕ ਤੁਹਾਡਾ ਮਿਹਨਤੀ ਜੋ ਸਰੀਰ ਹੈ ਨਾ, ਫਿੱਟ ਬੋਡੀ, ਸ਼ਾਰਪ ਮਾਈਂਡ ਅਤੇ ਸਾਫ਼ ਨੀਅਤ, ਜੇ ਇਹ ਤਿੰਨੋਂ ਤੁਹਾਡੇ ਕੋਲ ਆ ਤਾਂ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਹੂੰ। ਜੀ। ਹੂੰ। ਹੂੰ। ਜੀ। ਬਹੁਤ ਖੂਬ ਇਹ ਗੱਲ ਕਹੀ ਗਈ ਹੈ ਤੇ ਇਹਦੇ ਵਾਕਈ ਦੁਨੀਆ 'ਚ ਬਹੁਤ ਮਾਇਨੇ ਵੀ ਬਣਦੇ ਨੇ।
ਜੀ ਬਿਲਕੁਲ ਸਰ।
ਤੇ ਤੁਹਾਡੀਆਂ ਪ੍ਰਾਪਤੀਆਂ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਸੀ, ਬਰੂਸ ਲੀ ਦਾ ਰਿਕਾਰਡ ਤੁਸੀਂ ਤੋੜਿਆ, ਬਹੁਤ ਵੱਡੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ।
ਜੀ। ਹਾਂਜੀ।
ਇਸ ਤੋਂ ਬਾਅਦ ਇੱਕ ਹੋਰ ਰਿਕਾਰਡ ਤੁਹਾਡੇ ਨਾਂ ਜੁੜਦਾ ਹੈ ਜਿਹੜਾ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਦਰਜ ਹੋਇਆ, ਦਸਤਾਵੇਜ਼ੀ ਰੂਪ ਵਿੱਚ ਬਕਾਇਦਾ ਦਰਜ ਹੈ।
ਜੀ।
ਯੂਰਪੀ ਦੇਸ਼ ਯੂਕਰੇਨ ਵਿੱਚ ਜੋ ਤੁਹਾਡੇ ਨਾਂ ਪ੍ਰਾਪਤੀ ਜੁੜੀ, ਰਿਕਾਰਡ ਬੁੱਕ ਦੇ ਵਿੱਚ ਤੁਹਾਡਾ ਨਾਂ ਆਇਆ, ਉਸ ਰਿਕਾਰਡ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਹਾਂਜੀ। ਸਰ ਮੈਂ ਨਾ ਜੀ ਆਪਣੇ ਸਰੋਤਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੀ ਕਿ ਬਰੂਸ ਲੀ ਲੈਜੈਂਡ ਹੋਏ ਨੇ, ਰਿਕਾਰਡ ਬਹੁਤ ਜ਼ਿਆਦਾ ਬਣਾਏ ਨੇ ਉਹਨਾਂ ਨੇ, ਉਹਨਾਂ ਦਾ ਰਿਕਾਰਡ ਨਾਮ ਕੀਤਾ ਸੀ ਮੈਂ ਆਪਣੇ, ਪਰ ਮੈਂ ਕਹੂੰਗਾ ਜੀ ਮੈਂ 37 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾ ਚੁੱਕਿਆ ਹੁਣ ਤੱਕ।
ਜੀ। ਹੂੰ। ਜੀ। ਹੂੰ।
ਉਹ 37 ਜਿੰਨੇ ਜਿੰਨੇ ਵੀ ਵਰਲਡ ਰਿਕਾਰਡ ਬਣਾਇਆ ਉਹ ਆਪਣੀ ਜਗ੍ਹਾ ਬਰੂਸ ਲੀ ਸੀ ਸਰ, ਕਿਉਂਕਿ ਜੋ ਵੀ ਵਰਲਡ ਰਿਕਾਰਡ ਬਣਾਉਂਦਾ ਹੈ ਉਹਦੇ ਪਿੱਛੇ ਮਿਹਨਤ ਹੁੰਦੀ ਹੈ, ਉਹਦੇ ਪਿੱਛੇ ਸੇਮ ਲਗਨ ਹੁੰਦੀ ਹੈ, ਸ਼ਿੱਦਤ ਦੇ ਨਾਲ ਉਹ ਮਿਹਨਤ ਕਰਦੇ ਆ, ਪ੍ਰੈਕਟਿਸ ਕਰਦੇ ਆ।
ਜੀ। ਹੂੰ। ਹੂੰ ਹੂੰ। ਹਾਂਜੀ। ਹੂੰ।
ਜਦੋਂ ਉਹਨਾਂ ਨੂੰ ਮੈਡਲ, ਸਰਟੀਫਿਕੇਟ ਜਾਂ ਗੂਗਲ ਦੇ ਉੱਤੇ ਉਹਨਾਂ ਬਾਰੇ ਪੜ੍ਹਦੇ ਹਾਂ ਆਪਾਂ, ਤਾਂ ਉਹ ਮਨ ਦੇ ਵਿੱਚ ਉਹ ਆਪਣੇ ਆਪ 'ਚ ਮੰਨ ਲੈਂਦਾ ਹੈ ਕਿ ਮੈਂ ਹੈਗਾ ਕੁਝ।
ਹਾਂਜੀ। ਜੀ।
ਅਤੇ ਜਿੰਨਿਆਂ ਦੇ ਵੀ ਰਿਕਾਰਡ ਤੋੜੇ ਨੇ, ਮੁਹੰਮਦ ਅਰਸ਼ਦ ਜੀ ਨੇ, ਮੁਹੰਮਦ ਅਯੂਬ ਜੀ ਨੇ, ਰੋਨ ਕੂਪਰ ਜੀ ਨੇ, ਇਹ ਸਰ ਸਾਰੀਆਂ ਬਹੁਤ ਵੱਡੀਆਂ ਪਰਸਨੈਲਿਟੀਆਂ ਨੇ।
ਹੂੰ। ਜੀ। ਹੂੰ ਹੂੰ।
ਪਾਕਿਸਤਾਨ ਦੇ ਐਥਲੀਟ ਨੇ, ਇਜਿਪਟ ਦੇ ਐਥਲੀਟ ਨੇ, USA ਦੇ ਐਥਲੀਟ ਨੇ।
ਹਾਂਜੀ। ਹੂੰ।
ਅਤੇ ਇਹ ਸਾਰੇ ਰਿਕਾਰਡ ਸਰ ਜੇ ਮੈਂ ਕਹੂੰਗਾ ਇੰਡੀਅਨ ਹੋ ਕੇ, ਪੰਜਾਬੀ ਹੋ ਕੇ ਤੋੜੇ ਆ ਮੈਂ, ਅਤੇ ਹਰ ਇੱਕ ਰਿਕਾਰਡ ਆਪਣੇ ਆਪ 'ਚ ਇੱਕ ਬਹੁਤ ਅਹਿਮੀਅਤ ਰੱਖਦਾ ਹੈ ਜੀ।
ਜੀ। ਜੀ, ਮਾਇਨੇ ਰੱਖਦਾ, ਬਹੁਤ ਜ਼ਿਆਦਾ ਮਾਇਨੇ ਰੱਖਦਾ।
ਅਤੇ ਜਿਹੜੀ ਸਰ ਯੂਕਰੇਨ ਵਾਲੀ ਗੱਲ ਆ, ਯੂਕਰੇਨ ਕੰਟਰੀ ਦੇ ਵਿੱਚ ਮੇਰਾ 33ਵਾਂ ਰਿਕਾਰਡ ਦਰਜ ਹੋਇਆ ਸੀ।
ਅੱਛਾ ਜੀ।
ਉਹ ਰਿਕਾਰਡ ਦਰਜ ਹੋਣ ਤੋਂ ਬਾਅਦ ਯੂਕਰੇਨ ਅਥਾਰਟੀ ਨੇ ਇੱਕ ਮੇਲ ਜਾਰੀ ਕੀਤੀ ਸੀ ਮੈਨੂੰ, ਜਿਹਦੇ 'ਚ ਇਹ ਲਿਖਿਆ ਸੀ ਕਿ ਕੁੰਵਰ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ 'ਚ ਦਰਜ ਹੋਇਆ।
ਹੂੰ। ਅੱਛਾ ਜੀ।
ਅਤੇ ਹੁਣ ਸਰ ਉਹਨਾਂ ਨੇ ਖੁਸ਼ ਹੋ ਕੇ ਜਾਂ ਇੱਕ ਪੀਸ ਆਪਾਂ ਨੂੰ ਕਹਿ ਲਓ ਕਿ ਦੇਸ਼ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਉਹਨੂੰ ਜ਼ਿਆਦਾ ਉਜਾਗਰ ਕਰਨ ਵਾਸਤੇ ਉਹਨਾਂ ਨੇ ਇਸ ਕੰਮ ਤੋਂ ਖੁਸ਼ ਹੋ ਕੇ ਆਪਣੇ ਮਿਊਜ਼ੀਅਮ ਦੇ ਵਿੱਚ ਮੇਰਾ ਨਾਂ ਲਿਖਣ ਲੱਗੇ ਨੇ ਹੁਣ।
ਹੂੰ ਹੂੰ। ਸੋ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਇੱਕ ਦੂਰ ਦੁਰਾਡੇ ਦੇ ਦੇਸ਼ ਵਿੱਚ ਤੁਹਾਡੇ ਸਮੁੱਚੇ ਕੰਮ ਨੂੰ ਮਾਨਤਾ ਮਿਲਣੀ ਅਤੇ ਉੱਥੇ ਅਧਿਕਾਰਤ ਰੂਪ ਵਿੱਚ ਦਰਜ ਹੋਣਾ ਆਪਣੇ ਆਪ ਵਿੱਚ ਇਹ ਵੀ ਬਹੁਤ ਮਾਇਨੇ ਰੱਖਦਾ ਹੈ।
ਯੈਸ ਜੀ।
ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਜਾਂ ਮਾਣ ਸਨਮਾਨ ਜਿਹੜੇ ਨੇ ਤੁਹਾਨੂੰ ਪ੍ਰਾਪਤ ਹੋਏ ਨੇ, ਉਹਨਾਂ ਬਾਰੇ ਵੀ ਜ਼ਰੂਰ ਗੱਲ ਸਾਂਝੀ ਕਰੋ।
ਜੀ ਸਰ ਮੈਨੂੰ 2 ਨੈਸ਼ਨਲ ਪੁਰਸਕਾਰ ਮਿਲੇ ਆ ਜੀ।
ਅੱਛਾ ਜੀ।
ਅਤੇ ਇਸ ਤੋਂ ਇਲਾਵਾ ਮੈਂ ਕਰੀਬ ਡਬਲ ਸੈਂਚਰੀ ਕੰਪਲੀਟ ਕਰ ਚੁੱਕਿਆ ਆਪਣੇ ਸਨਮਾਨਾਂ ਦੇ ਵਿੱਚ।
ਅੱਛਾ ਜੀ।
ਇਹ ਇਸ ਸਮੇਂ ਦੇ ਦੌਰਾਨ ਹੀ ਮੈਂ ਹਾਸਲ ਕੀਤੇ ਨੇ ਸਾਰੇ ਆਪਣੇ ਫਰਿਸ਼ਤਿਆਂ ਦੀ ਮਿਹਨਤ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ, ਕਿਉਂਕਿ ਮਿਹਨਤ ਹਰ ਕੋਈ ਕਰਦਾ ਹੈ, ਪਰ ਜ਼ਿੰਦਗੀ ਦੇ ਵਿੱਚ ਫਰਿਸ਼ਤੇ ਵੀ ਹਰੇਕ ਨੂੰ ਮਿਲਦੇ ਆ।
ਹੂੰ ਹੂੰ। ਜੀ। ਹੂੰ। ਜੀ। ਹੂੰ ਹੂੰ।
ਅਤੇ ਜ਼ਿਆਦਾ ਫਰਿਸ਼ਤੇ ਮਿਲਣਾ, ਘੱਟ ਫਰਿਸ਼ਤੇ ਮਿਲਣਾ, ਇਹ ਤਾਂ ਚਲੋ ਤੁਹਾਡੀ ਕਿਸਮਤ ਆ, ਜਾਂ ਕਹਿ ਸਕਦੇ ਹਾਂ ਕਿ ਤੁਹਾਡਾ ਜੇ ਵਾਈਬ ਆ ਜਾਂ ਤੁਸੀਂ ਜੇ ਨੀਅਤ ਸਾਫ਼ ਆ ਤੁਹਾਡੀ, ਤਾਂ ਹਰ ਕੋਈ ਤੁਹਾਡਾ ਸਾਥ ਦੇਣਾ ਪਸੰਦ ਕਰੇਗਾ।
ਹਾਂਜੀ। ਹੂੰ ਹੂੰ। ਜੀ।
ਅਤੇ ਮੈਨੂੰ ਸਰ ਉਹਨਾਂ ਦਾ ਬਹੁਤ ਸਾਥ ਆ ਅੱਜ ਵੀ ਅਤੇ ਹਮੇਸ਼ਾ, ਜਿੰਨਾ ਤੱਕ ਮੈਂ ਚੰਗੇ ਕੰਮ ਕਰਦਾ ਰਹੂੰਗਾ ਉਹ ਹਮੇਸ਼ਾ ਮੇਰੇ ਨਾਲ ਨੇ
ਜੀ। ਜੀ। ਸੋ ਜਦੋਂ ਗੱਲ ਤੁਹਾਡੀਆਂ ਪ੍ਰਾਪਤੀਆਂ ਦੀ ਹੋ ਰਹੀ ਹੈ, ਤਮਾਮ ਤੁਹਾਡੀਆਂ ਪ੍ਰਾਪਤੀਆਂ ਦਾ ਆਪਾਂ ਜ਼ਿਕਰ ਕੀਤਾ ਕਿ ਤੁਸੀਂ ਪਿੰਡ ਤੋਂ ਲੈ ਕੇ ਕੌਮੀ ਪੱਧਰ 'ਤੇ ਤੇ ਕੌਮਾਂਤਰੀ ਪੱਧਰ ਤੱਕ ਪਹੁੰਚੇ ਹੋ। ਇਹਨਾਂ ਸਾਰੀਆਂ ਪ੍ਰਾਪਤੀਆਂ ਪਿੱਛੇ ਬਹੁਤ ਸਾਰਾ ਅਭਿਆਸ ਵੀ ਲੱਗਿਆ ਹੋਵੇਗਾ, ਸਿਰੜ ਸੰਘਰਸ਼ ਦੀ ਗਾਥਾ ਹੈ।
ਜੀ।
ਤੇ ਰੋਜ਼ਾਨਾ ਪੱਧਰ ਉੱਤੇ ਫਿਰ ਤੁਸੀਂ ਕਿੰਨਾ ਅਭਿਆਸ ਕਰਦੇ ਹੋ ਇੱਕ ਦਿਨ ਦੇ ਵਿੱਚ? ਤੇ ਤੁਹਾਡੀ ਮਿਹਨਤ ਆਪਾਂ ਥੋੜ੍ਹਾ ਉਹਦੇ ਬਾਰੇ ਜਾਣਨਾ ਚਾਹੀਏ ਤਾਂ ਕਿੰਨਾ ਅਭਿਆਸ ਇੱਕ ਦਿਨ ਵਿੱਚ ਕਰਦੇ ਹੋ?
ਬਿਲਕੁਲ ਸਰ, ਇਹ ਮੈਂ ਜ਼ਿਕਰ ਕਰਨਾ ਚਾਹੂੰਗਾ ਜੀ, ਕਿਉਂਕਿ ਹਰ ਇੱਕ ਸਪੋਰਟਸਮੈਨ ਦੀ ਕਹਾਣੀ ਜੋ ਹੁੰਦੀ ਹੈ ਨਾ, ਉਹ ਕਹਾਣੀ ਸਿਰਫ ਮੈਡਲਾਂ ਦੀ ਨਹੀਂ ਹੁੰਦੀ, ਸਿਰਫ ਸਰਟੀਫਿਕੇਟਾਂ ਦੀ ਨਹੀਂ ਹੁੰਦੀ।
ਹੂੰ ਜੀ।
ਉਹ ਕਹਾਣੀ ਹੁੰਦੀ ਹੈ ਸਰ ਸੱਚੀ ਮਿਹਨਤ ਦੀ, ਉਹ ਕਹਾਣੀ ਹੁੰਦੀ ਆ ਕੁਰਬਾਨੀਆਂ ਦੀ।
ਹੂੰ ਹੂੰ
ਅਤੇ ਕਈ ਹਜ਼ਾਰਾਂ ਪਲੇਅਰ ਉਹ ਕੁਰਬਾਨੀਆਂ ਦੇ ਚੁੱਕੇ ਆ ਸਰ।
ਅੱਛਾ ਜੀ।
ਅਤੇ ਅੱਜ ਦੇ ਸਮੇਂ 'ਚ ਵੀ ਕਈ ਹਜ਼ਾਰਾਂ ਪਲੇਅਰ ਨੇ ਜੋ ਮਿਹਨਤ ਕਰ ਰਹੇ ਨੇ।
ਹੂੰ
ਉਹਨਾਂ ਵਿੱਚ ਉਹਨਾਂ ਨੌਜਵਾਨਾਂ ਦਾ ਇੱਕ ਮੈਂ ਵੀ ਹਿੱਸਾ ਨੌਜਵਾਨ।
ਜੀ।
ਅਤੇ ਮੈਂ 3-4 ਘੰਟੇ ਮਿਹਨਤ ਕਰਦਾ ਹੁੰਦਾ ਸਰ।
ਹੂੰ
ਡੇਲੀ ਬੇਸਿਸ 'ਤੇ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਰੁਝੇਵੇਂ ਇੰਨੇ ਆ ਜਾਂਦੇ ਨੇ ਕਿ ਮਿਹਨਤ ਨਹੀਂ ਕਰ ਹੁੰਦੀ।
ਜੀ।
ਪਰ ਉਦੋਂ ਮੈਂ ਪਰਫੋਰਮ ਕਰਦਾ ਹੁੰਦਾ ਜੀ, ਜਦੋਂ ਜਦੋਂ ਮੈਨੂੰ ਡਿਮਾਂਡ ਕਰਦੇ ਨੇ ਯੂਥ ਆਪਣੇ ਜਾਂ ਆਪਣੇ ਸਰੋਤੇ ਡਿਮਾਂਡ ਕਰਦੇ ਨੇ, ਉਦੋਂ ਉਹਨਾਂ ਸਾਹਮਣੇ ਮੈਂ ਜ਼ਰੂਰ ਪਰਫੋਰਮ ਕਰਦਾ, ਆਪਣੇ ਅਲੱਗ-ਅਲੱਗ ਕਰਤੱਵ ਕਰਦਾ ਹੁੰਦਾ।
ਜੀ। ਜੀ।
ਅਤੇ ਮਿਹਨਤ ਸਰ ਇਹੀ ਹੈ ਕਿ ਤੁਸੀਂ ਜਿੰਨੀ ਵੀ ਮਿਹਨਤ ਕਰ ਰਹੇ ਹੋ ਉਹਨੂੰ ਸੱਚੇ ਦਿਲੋਂ ਕਰੋ ਬਸ।
ਹੂੰ
ਉਹ ਚਾਹੇ 1 ਘੰਟਾ ਵਾ, ਚਾਹੇ 2 ਘੰਟੇ ਆ, ਪਰ ਨਿਖਾਰੋ ਖੁਦ ਨੂੰ।
ਜੀ। ਹੂੰ
Practice makes improvement.
ਜੀ।
ਡੇਲੀ ਖੁਦ ਨੂੰ ਇੰਪਰੂਵ ਕਰੋ ਹਰ ਪਲ 'ਤੇ, ਕੋਈ ਨਵਾਂ ਸਿੱਖਣ ਦੀ ਕੋਸ਼ਿਸ਼ ਕਰੋ।
ਜੀ। ਹੂੰ
ਜਿਸ ਖੇਤਰ ਵਿੱਚ ਤੁਸੀਂ ਹੈਗੇ ਹੋ, ਸਿਰਫ ਉਸ ਖੇਤਰ ਦੇ ਨਾਲ ਨਹੀਂ, ਬਾਕੀ ਵੀ ਹੋਰ ਜੋ ਚੀਜ਼ਾਂ ਨੇ ਜੋ ਸਾਡੀ ਸਰਾਊਂਡਿੰਗ ਦੇ ਵਿੱਚ ਨੇ, ਸੋਸਾਇਟਲ ਇਸ਼ੂਜ਼ ਨੇ, ਉਹਨਾਂ ਉੱਤੇ ਵੀ ਕੰਮ ਕਰੋ।
ਜੀ। ਹਾਂਜੀ। ਹਾਂਜੀ। ਜੀ। ਸੋ ਬਹੁਤ ਸਾਰੇ ਪਹਿਲੂ ਜਿਹੜੇ ਨੇ ਉਹਨਾਂ ਵੱਲ ਧਿਆਨ ਦੇਣਾ ਬਣਦਾ ਹੈ ਕਿਸੇ ਵੀ ਖਿਡਾਰੀ ਨੂੰ ਜਾਂ ਕਸਰਤ ਕਰਨ ਵਾਲੀ ਸ਼ਖਸੀਅਤ ਨੂੰ।
ਬਿਲਕੁਲ ਸਰ, ਕਿਉਂਕਿ ਸਰ ਜੋ ਖਿਲਾੜੀ ਆ ਜਾਂ ਇੱਕ ਚਿਹਰਾ ਹੈ ਜੋ ਕੈਮਰੇ ਦੇ ਸਾਹਮਣੇ ਆ ਜਾਂ ਸਟੇਜ ਦੇ ਉੱਤੇ ਆ, ਉਹਦਾ ਕਿਹਾ ਹਰ ਇੱਕ ਸ਼ਬਦ, ਉਹਦਾ ਕਿਹਾ ਹਰ ਇੱਕ ਬੋਲ ਮਾਇਨੇ ਰੱਖਦਾ ਸਰ।
ਹੂੰ ਮਾਇਨੇ ਰੱਖਦਾ ਜੀ।
ਉਹ ਕੋਈ ਵੀ ਕੰਮ ਕਰੇਗਾ, ਸਾਡੇ ਯੂਥ ਉਹਦੇ ਤੋਂ ਇਨਫਲੂਐਂਸ ਹੋ ਕੇ ਉਹ ਕਰਨ ਬਾਰੇ ਸੋਚਣਗੇ।
ਜੀ।
ਅੱਜ ਅਸੀਂ ਦੇਖਦੇ ਹਾਂ ਸਰ, ਕਈ ਐਗਜ਼ੈਂਪਲਾਂ ਗਲਤ ਵੀ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਇਨਫਲੂਐਂਸ ਹੁੰਦੇ ਹਾਂ, ਪਰ ਉੱਥੇ ਕਾਫੀ ਐਗਜ਼ੈਂਪਲਾਂ ਸਹੀ ਵੀ ਆ ਜਿਨ੍ਹਾਂ ਨੂੰ ਦੇਖ ਕੇ ਅਸੀਂ ਸਿੱਖਦੇ ਹਾਂ।
ਜੀ।
ਅਤੇ ਮੈਨੂੰ ਲੱਗਦਾ ਹੈ ਕਿ ਜਿਹਦੇ ਜਿਹਦੇ ਕੋਲ ਵੀ ਇਹ ਓਪਰਚੁਨਿਟੀ ਹੈ, ਇਹ ਮੌਕਾ ਮਿਲਦਾ ਹੈ ਕੈਮਰੇ ਅੱਗੇ ਆਉਣ ਦਾ, ਸਟੇਜ 'ਤੇ ਆਉਣ ਦਾ, ਉਹ ਆਪਣਾ ਆਪ ਵਧੀਆ ਤਰੀਕੇ ਨਾਲ ਦਿਖਾਲੇ, ਆਪਣੇ ਆਪ ਨੂੰ ਪੋਜ਼ੀਟਿਵ ਤਰੀਕੇ ਨਾਲ ਰਿਪਰੈਜ਼ੈਂਟ ਕਰੇ।
ਜੀ। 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 ਤੁਸੀਂ ਜ਼ਿਕਰ ਕੀਤਾ ਪ੍ਰਭਾਵ ਪੈਣ ਦਾ ਜਾਂ ਜਿਹਨੂੰ ਅੱਜ ਕੱਲ੍ਹ ਦੀ ਆਧੁਨਿਕ ਸ਼ਬਦਾਵਲੀ ਵਿੱਚ ਇਨਫਲੂਐਂਸਰ ਕਹਿ ਦਿੰਦੇ ਆ।
ਜੀ। ਇਨਫਲੂਐਂਸਰ
ਹੁਣ ਤੁਸੀਂ ਫਿਟਨੈਸ ਇਨਫਲੂਐਂਸਰ ਵਜੋਂ ਜਾਣੇ ਜਾਂਦੇ ਹੋ, ਦੁਨੀਆ ਭਰ ਵਿੱਚ ਜਾਣੇ ਜਾਂਦੇ ਹੋ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਇਸ ਭੂਮਿਕਾ ਦਾ ਸਮਾਜ ਉੱਤੇ ਕਿਹੋ ਜਿਹਾ ਪ੍ਰਭਾਵ ਪੈ ਰਿਹਾ ਹੈ?
ਜੀ। ਹਾਂਜੀ
ਖਾਸ ਕਰ ਨੌਜਵਾਨ ਜਿਹੜੇ ਤੁਹਾਡੇ ਆਲੇ ਦੁਆਲੇ ਵਿਚਰਦੇ ਆ, ਕੀ ਉਹ ਤੁਹਾਡੇ ਵੱਲ ਵੇਖ ਕੇ ਪ੍ਰੇਰਿਤ ਹੋ ਰਹੇ? ਤੁਹਾਡਾ ਇਸ ਬਾਰੇ ਕੀ ਤਜਰਬਾ ਹੁਣ ਤੱਕ ਦਾ ਤੁਹਾਨੂੰ ਮਹਿਸੂਸ ਹੁੰਦਾ ਹੈ?
ਸਰ, ਮੈਨੂੰ ਨਾ ਜੀ ਖਿਤਾਬ ਮਿਲਿਆ ਹੋਇਆ ਪੁਸ਼ਅਪ ਮੈਨ ਆਫ ਇੰਡੀਆ ਅਤੇ pushup man of Punjab, youngest fitness icon of Punjab.
ਜੀ। ਹੂੰ।
ਇਹ ਸਰ ਜਦੋਂ ਖਿਤਾਬ ਜੁੜਦੇ ਨੇ ਜਾਂ ਯੂਥ ਸਾਡਾ ਕਿਤੇ ਦੇਖਦਾ ਵਾ ਜਾਂ ਵਰਲਡ ਰਿਕਾਰਡਸ ਬਣਾਉਂਦਾ ਅਤੇ ਉਹ ਦੇਖਦੇ ਨੇ, ਤਾਂ ਮੈਨੂੰ ਸਰ ਦੇਖ ਕੇ ਜਾਂ ਮੇਰੇ ਕੰਮ ਨੂੰ ਦੇਖ ਕੇ ਪੰਜਾਬ ਦੇ ਵਿੱਚੋਂ 8 ਨੌਜਵਾਨ ਨੇ ਜਿਨ੍ਹਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਵਰਲਡ ਰਿਕਾਰਡਸ ਬਣਾਏ ਨੇ।
ਜੀ। ਅੱਛਾ ਜੀ।
ਅਤੇ ਉਹਨਾਂ 8 ਨੌਜਵਾਨਾਂ ਨੂੰ ਮੈਂ ਇਕੱਲੇ ਇਕੱਲੇ ਨੂੰ ਗਾਈਡ ਕੀਤਾ ਹੈ। ਹੋਰ ਵੀ ਕਈ ਨੌਜਵਾਨ ਨੇ ਜੋ ਇਸ ਰਵਾਇਤੀ ਖੇਡਾਂ ਨੂੰ, ਇਸ ਜਿਹੜਾ ਆਪਣਾ ਟਰੈਡੀਸ਼ਨਲ ਮੈਥਡ ਆ, ਇਹਦੇ ਨਾਲ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ ਉਹਨਾਂ ਨੇ।
ਹੂੰ। ਹਾਂਜੀ। ਜੀ।
ਘਰੇ ਰਹਿ ਕੇ ਡੰਡ ਬੈਠਕਾਂ ਲਾਉਣੇ, ਘਰੇ ਰਹਿ ਕੇ ਮਿਹਨਤ ਲਾਉਣੀ।
ਜੀ। ਜੀ।
ਅਤੇ ਸੋਸ਼ਲ ਮੀਡੀਆ ਅੱਜ ਜ਼ਮਾਨਾ ਹੈ ਸਰ, ਸੋਸ਼ਲ ਮੀਡੀਆ ਸਰ, ਜੋ ਪਲੇਟਫਾਰਮਸ ਨੇ ਸਾਡੇ ਕੋਲ, ਇਹ ਸਾਡੇ ਕੋਲ ਡਿਜੀਟਲ ਧਨੁਸ਼ ਹੈ, ਜਿਹਦੇ ਨਾਲ ਅਸੀਂ ਤੀਰ ਜਿਹੜਾ ਵਾ ਉਹਨਾਂ ਦੇ ਦਿਲਾਂ ਦੇ ਉੱਤੇ ਜਾਂ ਉਹਨਾਂ ਦੇ ਮਨਾਂ ਦੇ ਉੱਤੇ ਛੱਡ ਸਕਦੇ।
ਜੀ, ਦਾਇਰਾ ਬਹੁਤ ਵੱਧ ਜਾਂਦਾ ਹੈ।
ਦਾਇਰਾ ਬਹੁਤ ਸਰ, ਇਹ ਬਹੁਤ ਐਕਸਪੈਂਡ ਏਰੀਆ ਵਾ, ਜਿਹਨੂੰ ਆਪਾਂ ਐਕਸਪੈਂਡ ਜਿੰਨਾ ਕਰਾਂਗੇ ਬਹੁਤ ਜ਼ਿਆਦਾ ਹੋਏਗਾ ਇਹ। ਤੇ ਮੈਨੂੰ ਲੱਗਦਾ ਹੈ ਕਿ ਜੇ ਤੁਹਾਡੇ ਕੋਲ ਇੰਡੀਪੈਂਡੈਂਟ ਪਲੇਟਫਾਰਮ ਹੈਗਾ, ਜਿੱਥੇ ਤੁਹਾਡੇ ਕੋਲ ਲਿਬਰਟੀ ਹੈ, ਤਾਂ ਵਧੀਆ ਚੀਜ਼ਾਂ ਆਪਾਂ ਪ੍ਰਮੋਟ ਕਰੀਏ ਜੋ ਯੂਥ ਨੂੰ ਇੱਕ ਵਧੀਆ ਮੈਸੇਜ ਦੇਣ ਦਾ ਕੰਮ ਕਰਨ। ਗਲਤ ਚੀਜ਼ਾਂ ਤਾਂ ਸਰ ਸਾਡੇ ਮਨ ਦੇ ਵਿੱਚ ਬਹੁਤ ਆਉਂਦੀਆਂ, ਆਪਾਂ ਪ੍ਰਮੋਟ ਕਿਉਂ ਕਰੀਏ?
ਹੂੰ ਹੂੰ
ਉਹ? ਉਹ ਤਾਂ ਹਰੇਕ ਅੰਦਰ ਹੈਗੀਆਂ।
ਜੀ, ਤੇ ਇਹਦੇ ਨਾਲ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਇੰਨਾ ਅਭਿਆਸ ਤੁਸੀਂ ਕੀਤਾ ਤੇ ਨਾਲ ਫਿਰ ਜਿਹੜਾ ਖਾਣ ਪੀਣ ਦਾ ਧਿਆਨ ਰੱਖਣਾ ਹੁੰਦਾ, ਡਾਈਟ ਕਿਹੋ ਜਿਹੀ ਹੁੰਦੀ ਹੈ, ਕਿਹੋ ਜਿਹੀ ਡਾਈਟ ਹੋਣੀ ਚਾਹੀਦੀ ਹੈ ਤਾਂ ਕਿ ਜਿੰਨਾ ਅਭਿਆਸ ਤੁਸੀਂ ਕਰ ਰਹੇ ਹੋ, ਜਿੰਨੀ ਮਿਹਨਤ ਕਰ ਰਹੇ ਹੋ, ਉਹਨੂੰ ਫਲ ਵੀ ਲੱਗੇ, ਸਰੀਰ ਉੱਤੇ ਉਹਦਾ ਅਸਰ ਵਿਖਾਈ ਵੀ ਦੇਵੇ। ਸੋ ਖਾਣ ਪੀਣ ਕਿਹੋ ਜਿਹਾ ਹੁੰਦਾ ਹੈ ਜਾਂ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਸੁਦੀਪ ਸਰ, ਮੈਂ ਕਹੂੰਗਾ ਇੱਥੇ ਜੀ ਕਿ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਪਲੇਅਰ ਖੁਰਾਕ ਦੇ ਨਾਲ ਹੀ ਉੱਠਦਾ ਹੈ। ਜ਼ਰੂਰੀ ਨਹੀਂ ਹੈ ਹਰ ਇੱਕ ਪਲੇਅਰ ਇੱਕ ਕੋਚ ਦੀ ਗਾਈਡੈਂਸ ਨਾਲ ਉੱਠਦਾ ਹੈ। ਥਿਊਰੀਆਂ ਅਲੱਗ-ਅਲੱਗ ਨੇ, ਤੁਹਾਡੀ ਡੈਸਟਨੀ ਅਲੱਗ ਹੈ, ਤੁਹਾਡੀ ਜ਼ਿੰਦਗੀ ਦਾ ਸਫ਼ਰ ਅਲੱਗ ਹੈ। ਕਿਸੇ ਨੂੰ ਦੇਖ ਕੇ ਤੁਸੀਂ ਉਹਦੀ ਜ਼ਿੰਦਗੀ ਅਪਣਾ ਨਹੀਂ ਸਕਦੇ, ਸਿੱਖ ਜ਼ਰੂਰ ਸਕਦੇ। ਹੁਣ ਸੁਦੀਪ ਸਰ ਪਲੇਅਰ ਨੇ, ਤੁਸੀਂ ਕਹੋਗੇ ਕਿ ਮੈਂ ਡਾਈਟ ਤੋਂ ਬਿਨਾਂ ਬਣ ਸਕਦਾ। ਤੁਹਾਨੂੰ ਚਾਹੀਦਾ ਹੈ ਹੌਸਲਾ, ਤੁਹਾਨੂੰ ਚਾਹੀਦਾ ਹੈ ਜਨੂਨ, ਪਰ ਤੁਹਾਨੂੰ ਗਾਈਡੈਂਸ ਚਾਹੀਦੀ ਹੈ। ਮੈਂ ਇੱਥੇ ਇੱਧਰ ਆ, ਮੈਨੂੰ ਇਹ ਹੈ ਕਿ ਮੈਨੂੰ ਖੁਰਾਕ ਚਾਹੀਦੀ ਹੈ, ਗਾਈਡੈਂਸ ਚਾਹੇ ਨਾ ਮਿਲੇ ਮੈਂ ਮਿਹਨਤ ਕਰ ਲੂੰ ਫਿਰ। ਇੱਦਾਂ ਸਰ ਹਰੇਕ ਦੀਆਂ ਸਟੋਰੀਆਂ ਵੱਖਰੀਆਂ ਨੇ, ਕਿਸੇ ਨੂੰ ਗਾਈਡੈਂਸ ਚਾਹੀਦੀ ਹੈ, ਕਿਸੇ ਨੂੰ ਖੁਰਾਕ ਚਾਹੀਦੀ ਹੈ, ਕਿਸੇ ਨੂੰ ਗਰਾਊਂਡ ਚਾਹੀਦੀ ਹੈ। ਗਰਾਊਂਡ ਵੀ ਨਹੀਂ ਹੈਗੀ ਅੱਜ ਆਪਣੇ ਕਾਫੀ ਪਿੰਡਾਂ ਦੇ ਵਿੱਚ। ਅਲੱਗ-ਅਲੱਗ ਸਰ ਥਿੰਕਿੰਗ ਨੇ। ਤੇ ਡਾਈਟ ਜੇ ਮੈਂ ਆਪਣੀ ਗੱਲ ਕਰਾਂ ਤਾਂ ਡਾਈਟ ਸਰ ਘਰ ਦੀ ਖੁਰਾਕ ਹੈ ਜੀ।
ਅੱਛਾ ਜੀ।
ਜੋ ਘਰ ਦੇ ਆ ਖਾਣਾ ਉਹੀ ਖੁਰਾਕ ਮੇਰੀ ਹੈ। ਨਾ ਤਾਂ ਜੀ ਜਿਮ ਗਿਆ ਜਿਵੇਂ ਦੱਸਿਆ। ਮੈਨੂੰ ਹਰੇਕ ਦੀ ਸਰ ਮੇਰੇ ਨਾਲ ਵੀ ਰਿਲੇਟ ਕਰ ਸਕਦੇ ਨੇ ਕਾਫੀ ਯੂਥ ਜੋ ਬਿਨਾਂ ਜਿਮ ਤੋਂ, ਬਿਨਾਂ ਖੁਰਾਕ ਤੋਂ, ਬਿਨਾਂ ਗਾਈਡੈਂਸ ਤੋਂ ਮਿਹਨਤ ਕਰ ਰਹੇ ਹੈ। ਕਿਉਂਕਿ ਸੁਪਨੇ ਵੱਡੇ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਸੁਪਨੇ ਵੱਡਿਆਂ ਨੂੰ ਉਹਨਾਂ ਨੂੰ ਹਾਸਲ ਕਰਨ ਦੇ ਵਿੱਚ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਤੁਹਾਡੇ ਕੋਲ ਹੌਸਲਾ ਹੋਣਾ ਚਾਹੀਦਾ। ਤੇ ਹੌਸਲਾ ਬਹੁਤ ਵੱਡੀ ਚੀਜ਼ ਹੈ ਸਰ।
ਜੀ, ਸੋ ਇਹਦਾ ਭਾਵ ਇਹ ਹੈ ਕਿ ਜਿੰਨੀ ਤੁਸੀਂ ਕਸਰਤ ਕੀਤੀ ਹੈ ਉਹ ਵੀ ਰਵਾਇਤੀ ਅੰਦਾਜ਼ ਵਿੱਚ ਕੀਤੀ ਹੈ ਤੇ ਜਿਹੜੀ ਉਹਦੇ ਲਈ ਖੁਰਾਕ ਲੋੜੀਂਦੀ ਉਹ ਵੀ ਤੁਸੀਂ ਰਵਾਇਤੀ ਹੀ ਰੱਖੀ ਹੈ।
ਰਵਾਇਤੀ ਰੱਖੀ।
ਤੇ ਦੋਵੇਂ ਪਾਸੇ ਰਵਾਇਤੀ ਮੇਲ ਜਿਹੜਾ ਹੋਇਆ ਉਹਨੇ ਫਿਰ ਤੁਹਾਨੂੰ ਬਹੁਤ ਵੱਡੀ ਪ੍ਰਾਪਤੀ ਹੈ ਦਵਾਈ ਹੈ। ਸੋ ਇਹ ਵੀ ਇੱਕ ਬਹੁਤ ਜ਼ਰੂਰੀ ਨੁਕਤਾ ਹੈ।
ਬਿਲਕੁਲ ਸਰ।
ਤੇ ਨਾਲ ਹੀ ਆਪਾਂ ਜ਼ਿਕਰ ਕਰੀਏ ਜੀਵਨ ਸ਼ੈਲੀ ਦਾ ਕਿ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ, ਅਨੁਸ਼ਾਸਨ ਦੀ ਕਿੰਨੀ ਮਹੱਤਤਾ ਆ, ਕਿਹੋ ਜਿਹੀਆਂ ਆਦਤਾਂ ਹੋਣੀਆਂ ਚਾਹੀਦੀਆਂ ਨੇ ਜੀਵਨ ਸ਼ੈਲੀ ਵਿੱਚ ਜਿਹੜੀਆਂ ਇਸ ਬੰਨੇ ਜ਼ਰੂਰੀ ਨੇ।
ਮੈਂ ਦੇਖੋ ਸਰ, ਜਿਹੜੀਆਂ ਤੁਹਾਡੀਆਂ ਡੇਲੀ ਆਦਤਾਂ ਨੇ, ਪੋਜ਼ੀਟਿਵ ਚੀਜ਼ਾਂ ਤੁਸੀਂ ਕਰਦੇ ਹੋ, ਹੈਬਿਟਸ ਨੇ ਤੁਹਾਡੀਆਂ ਵਧੀਆ, ਉਹ ਜ਼ਰੂਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਾਮਯਾਬੀ ਦੇ ਰਾਹ ਵੱਲ ਵਧਾਉਣ ਲਈ ਕੋਸ਼ਿਸ਼ ਕਰਾਉਂਦੀਆਂ ਨੇ ਤੁਹਾਡੇ ਕੋਲ।
ਅਤੇ ਉਸ ਕੋਸ਼ਿਸ਼ ਦੇ ਵਿੱਚ ਤੁਹਾਡੇ ਕੋਲੋਂ ਅਸਫਲਤਾ ਵੀ ਪ੍ਰਾਪਤ ਹੁੰਦੀ ਹੈ, ਤੁਸੀਂ ਡਿੱਗਦੇ ਹੋ, ਹਾਰਦੇ ਹੋ, ਅਤੇ ਉਹ ਰੀਜ਼ਨ ਹੁੰਦਾ ਹੈ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਉਹ ਰੀਜ਼ਨ ਹੁੰਦਾ ਹੈ ਕਿ ਤੁਸੀਂ ਅੱਗੇ ਵਧ ਰਹੇ ਹੋ।
ਹੂੰ ਹੂੰ ਜੀ। ਹੂੰ
ਡਿੱਗਣਾ, ਹਾਰਨਾ, ਫੇਲ ਹੋਣਾ ਇਹ ਬਹੁਤ ਜ਼ਰੂਰੀ ਹੈ ਸਰ।
ਜੀ।
ਅਤੇ ਜ਼ਿੰਦਗੀ ਦੇ ਵਿੱਚ ਤੁਸੀਂ ਡਿਸਿਪਲਿਨ ਦੇ ਵਿੱਚ ਰਹਿ ਕੇ ਕੰਮ ਕਰਦੇ ਹੋ, ਆਪਣੀ ਜ਼ਿੰਦਗੀ ਜੀ ਰਹੇ ਹੋ, ਅਤੇ ਲਾਈਫ ਸਟਾਈਲ ਸਰ ਬਹੁਤ ਮਹੱਤਵ ਰੱਖਦਾ ਹੈ।
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਅੱਜ ਤੁਸੀਂ ਲਾਈਫ ਸਟਾਈਲ ਅਪਣਾਓਗੇ ਹੌਲੀ ਹੌਲੀ ਕਰਕੇ, ਅੱਜ 1 ਮਿੰਟ ਤੁਸੀਂ ਅਪਣਾਉਂਦੇ ਹੋ, ਦਿਨ ਦੇ ਵਿੱਚ 1 ਮਿੰਟ ਕੱਢਦੇ ਹੋ, ਅਤੇ ਆਪਣਾ ਮਹੀਨੇ ਬਾਅਦ 30 ਮਿੰਟ ਤੁਸੀਂ ਕੱਢ ਲੈਂਦੇ ਹੋ ਇੱਕ ਵਧੀਆ ਡਿਸਿਪਲਿਨ ਲਾਈਫ ਦੇ ਵਿੱਚ।
ਹੂੰ ਜੀ।
ਉਸੇ 30 ਦਿਨਾਂ ਨੂੰ ਆਪਾਂ ਜੇ ਸਾਲ ਨਾਲ ਇਨਕਰੀਜ਼ ਕਰਦੇ ਹਾਂ, ਮਲਟੀਪਲਾਈ ਕਰਦੇ ਹਾਂ, ਤਾਂ ਕਾਫੀ ਜ਼ਿਆਦਾ ਹੋ ਜਾਂਦਾ ਨੰਬਰ।
ਹੂੰ
ਅਤੇ ਮੈਨੂੰ ਲੱਗਦਾ ਹੈ ਕਿ ਜ਼ਰੂਰੀ ਨਹੀਂ ਹੈ ਤੁਸੀਂ ਸਾਰਾ ਦਿਨ ਹੀ ਡਿਸਿਪਲਿਨ ਦੇ ਵਿੱਚ ਰਹਿਣਾ ਹੈ, ਜੋ ਰਹਿ ਸਕਦੇ ਨੇ ਉਹ ਬਹੁਤ ਵਧੀਆ, ਪਰ ਜੇ ਤੁਸੀਂ ਸ਼ੁਰੂਆਤ ਕਰਨੀ ਆ ਤਾਂ ਦਿਨ ਦਾ 1 ਮਿੰਟ 2 ਮਿੰਟ ਇਹ ਵੀ ਸਮਾਂ ਬਹੁਤ ਹੁੰਦਾ ਹੈ।
ਜੀ। ਜੀ।
ਉਹਨੂੰ ਤੁਸੀਂ ਜਦੋਂ ਜੋੜੋਗੇ, ਕਿਉਂਕਿ ਬੂੰਦ ਬੂੰਦ ਨਾਲ ਸਾਗਰ ਭਰਦਾ ਸਰ, ਆਪਾਂ ਸੁਣਿਆ ਹੈ, ਅਤੇ ਜਦੋਂ ਆਪਾਂ ਜੋੜਾਂਗੇ ਉਸ 1-2 ਮਿੰਟ ਨੂੰ ਆਪਣੇ ਡੇਲੀ ਨਿੱਜੀ ਜੀਵਨ ਦੇ ਨਾਲ, ਉਹ ਮਹੀਨੇ ਦਾ ਸਰ ਕਈ ਗੁਣਾ ਜ਼ਿਆਦਾ ਹੋਏਗਾ, ਫਲ ਮਿਲੇਗਾ ਸਰ।
ਜੀ, ਬਿਲਕੁਲ। ਹੂੰ ਜੀ, ਉਹਦਾ ਫਲ ਫਿਰ ਓਨਾ ਹੀ ਵੱਡਾ ਮਿਲੂਗਾ।
ਹਾਂਜੀ
ਜੀ, ਤੇ ਇਸ ਤੋਂ ਬਾਅਦ ਇੱਕ ਬਹੁਤ ਜ਼ਰੂਰੀ ਸਵਾਲ ਇਹ ਵੀ ਆਉਂਦਾ ਹੈ ਕਿ ਤੁਸੀਂ ਜਿੰਨੀਆਂ ਤਮਾਮ ਪ੍ਰਾਪਤੀਆਂ ਕੀਤੀਆਂ, ਉਹਦੇ ਨਾਲ ਨਾਲ ਤੁਸੀਂ ਪੜ੍ਹਾਈ ਲਿਖਾਈ ਦਾ ਸਫ਼ਰ ਜਿਹੜਾ ਉਹ ਜਾਰੀ ਰੱਖਿਆ, ਪੜ੍ਹਾਈ ਲਿਖਾਈ ਦਾ ਨੁਕਸਾਨ ਨਹੀਂ ਹੋਣ ਦਿੱਤਾ।
ਜੀ।
ਬਹੁਤ ਸਾਰੇ ਖਿਡਾਰੀ ਆਪਾਂ ਵੇਖਦੇ ਹਾਂ ਕਿ ਖੇਡਾਂ ਵਿੱਚ ਜਦੋਂ ਆਉਂਦੇ ਆ ਤਾਂ ਉਹਨਾਂ ਦੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ ਜਾਂ ਉਹਦੇ ਵਿੱਚ ਦੇਰੀ ਹੋ ਜਾਂਦੀ ਹੈ, ਪਰ ਤੁਸੀਂ ਪੜ੍ਹਾਈ ਦਾ ਸਿਲਸਿਲਾ ਲਗਾਤਾਰ ਜਾਰੀ ਰੱਖਿਆ ਤੇ ਉਹਦੇ ਵਿੱਚ ਵੀ ਵਧੀਆ ਮੁਕਾਮ ਹਾਸਲ ਕੀਤਾ। ਉਸ ਬਾਰੇ ਜ਼ਰੂਰ ਦੱਸੋ ਕਿ ਤੁਹਾਡਾ ਵਿੱਦਿਅਕ ਸਫ਼ਰ ਜਿਹੜਾ ਨਾਲੋਂ ਨਾਲ ਚੱਲਦਾ ਰਿਹਾ।
ਸਰ ਮੈਂ MA ਕਰ ਰਿਹਾ ਜੀ ਪੋਲੀਟਿਕਸ ਦੇ ਵਿੱਚ, ਸੈਕਿੰਡ ਲਾਸਟ ਈਅਰ ਮੇਰਾ ਹੁਣ, ਅਤੇ ਕਾਫੀ ਵਧੀਆ ਮੈਂ ਸਟੱਡੀ ਕਰ ਰਿਹਾ ਆਪਣੀ।
ਜੀ। ਜੀ।
ਉਹਦਾ ਸਰ ਰੀਜ਼ਨ ਇਹ ਹੁੰਦਾ ਹੈ ਕਿ ਪਹਿਲੀ ਗੱਲ ਤਾਂ ਤੁਸੀਂ ਦੱਸਦੀ ਹੈ ਕਿ ਪਲੇਅਰ ਜਿਹੜੇ ਹੁੰਦੇ ਨੇ ਸਪੈਸ਼ਲੀ ਉਹਨਾਂ ਨੂੰ ਟੈਗ ਲਾ ਦਿੱਤਾ ਜਾਂਦਾ ਸਰ ਕਿ ਉਹ ਗਰਾਊਂਡ ਨਾਲ ਜੁੜ ਗਿਆ ਅਤੇ ਪੜ੍ਹਾਈ ਉਹਨਾਂ ਛੱਡਤੀ ਹੈ।
ਹੂੰ ਹਾਂਜੀ। ਹੂੰ
ਪਰ ਮੈਨੂੰ ਲੱਗਦਾ ਹੈ ਸਰ ਜੋ ਸਾਡੇ ਪੁਰਾਣੇ ਸਮੇਂ ਦੇ ਵਿੱਚ ਫਿਲੋਸਫਰਸ ਹੋਏ ਨੇ, ਜਿਨ੍ਹਾਂ ਨੇ ਸਾਨੂੰ ਟੀਚਿੰਗਸ ਦਿੱਤੀਆਂ ਨੇ ਆਪਣੀਆਂ, ਉਹਨਾਂ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਸਰ।
ਜੀ। ਹੂੰ ਜੀ।
ਅੱਜ ਦੇ ਸਮੇਂ ਵਿੱਚ ਕਾਫੀ ਸੋਸਾਇਟਲ ਇਸ਼ੂਸ ਹੈਗੇ ਨੇ ਜਿਨ੍ਹਾਂ ਦੇ ਉੱਤੇ ਕੰਮ ਕਰਨਾ ਨੌਜਵਾਨਾਂ ਦਾ ਹੀ ਫਰਜ਼ ਆ, ਕਿਸੇ ਨੇ ਬਾਹਰੋਂ ਆ ਕੇ ਨਹੀਂ ਕਰਨਾ ਸਰ।
ਹੂੰ ਜੀ। ਨਹੀਂ ਜੀ।
ਇਹ ਸਾਡਾ ਫਰਜ਼ ਆ ਜੋ ਆਪਾਂ ਸਿਟੀਜ਼ਨ ਆ ਇਸ ਦੇਸ਼ ਦੇ, ਇਸ ਸੂਬੇ ਦੇ, ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਦਾ ਹੱਲ ਲੱਭੀਏ।
ਹੂੰ ਜੀ।
ਅਤੇ ਉਹ ਹੱਲ ਤੁਸੀਂ ਕਿਤਾਬਾਂ ਦੇ ਵਿੱਚੋਂ ਵੀ ਲੱਭ ਸਕਦੇ ਹੋ, ਕਿਉਂਕਿ ਕਿਤਾਬਾਂ ਦੇ ਵਿੱਚ ਟ੍ਰੈਡੀਸ਼ਨਲ ਥਿਊਰੀ ਹੈ, ਟ੍ਰੈਡੀਸ਼ਨਲ ਸਟੱਡੀ ਹੈ, ਅਤੇ ਉਸ ਸਟੱਡੀ ਨੂੰ ਤੁਸੀਂ ਮਾਡਰਨ ਸਟੱਡੀ ਦੇ ਨਾਲ ਜੋੜ ਕੇ ਕੰਬਾਈਨ ਕਰਕੇ ਹੱਲ ਲੱਭ ਸਕਦੇ ਹੋ।
ਹੂੰ ਜੀ। ਜੀ।
ਅਤੇ ਉਸ ਹੱਲ ਨੂੰ ਲੱਭਣ ਵਾਸਤੇ ਤੁਹਾਡੇ ਕੋਲ ਨੌਲੇਜ ਹੋਣਾ ਬਹੁਤ ਜ਼ਰੂਰੀ ਹੈ,
ਨੌਲੇਜ ਪੜ੍ਹਾਈ ਤੋਂ ਆਉਣੀ ਹੈ।
ਅਤੇ ਨੌਲੇਜ ਪੜ੍ਹਾਈ ਤੋਂ ਮਿਲਣੀ ਆ, ਜਾਂ ਤੁਸੀਂ ਆਪਣੇ ਸੋਸ਼ਲ ਮੀਡੀਆ ਤੋਂ ਚੈੱਕ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਸਿਆਣੇ ਬਜ਼ੁਰਗਾਂ ਤੋਂ ਉਹ ਪੁੱਛ ਸਕਦੇ ਹੋ ਸਾਰਾ ਕੁਝ, ਕਿਉਂਕਿ ਉਹਨਾਂ ਕੋਲ ਸਰ ਖਜ਼ਾਨਾ ਹੈ ਨੌਲੇਜ ਦਾ, ਆਪਣੀ ਲਾਈਫ ਸਟਾਈਲ ਦਾ, ਆਪਣੀ ਪਿਛਲੀ ਭੂਮਿਕਾ ਦਾ।
ਜੀ ਜੀ। ਹਾਂਜੀ। ਜੀ ਜੀ ਜੀ। ਜੀ। ਜੀ।
ਕਿਉਂਕਿ ਜਿਸ ਸਮੇਂ ਦੇ ਵਿੱਚ ਆ, ਜਿਸ ਉਮਰ ਦੇ ਵਿੱਚ ਅੱਜ ਅਸੀਂ ਹੈਗੇ ਹਾਂ, ਉਸ ਉਮਰ ਦੇ ਵਿੱਚੋਂ ਉਹ ਲੰਘ ਕੇ ਆਏ, ਅਤੇ ਸੇਮ ਕੁਝ ਪ੍ਰੋਬਲਮ ਉਹੀ ਹੁੰਦੀਆਂ ਨੇ ਜੋ ਉਹ ਫੇਸ ਕਰਕੇ ਆਏ ਆ।
ਹੂੰ ਜੀ। ਜੀ।
ਸਰ ਪ੍ਰੋਬਲਮ ਤਾਂ ਉਹੀ ਹੋਈ ਨਾ, ਪੈਸੇ ਦੀ ਪ੍ਰੋਬਲਮ ਹੋ ਗਈ, ਜਾਂ ਲੋਕ ਤੁਹਾਨੂੰ ਨਿੰਦਿਆ ਕਰ ਰਹੇ ਆ, ਤੁਹਾਡੀ ਚੁਗਲੀ ਕਰ ਰਹੇ ਆ, ਲੋਕ ਤੁਹਾਡੇ ਤੋਂ ਸਾੜਾ ਕਰ ਰਹੇ ਆ, ਜੈਲਸੀ ਕਰ ਰਹੇ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਉੱਤਰ ਤੁਹਾਨੂੰ ਉਹਨਾਂ ਕੋਲੋਂ ਮਿਲ ਜਾਣਾ।
ਹੂੰ
ਤੇ ਮੈਨੂੰ ਲੱਗਦਾ ਇਹ ਨੌਲੇਜ ਲੈਣਾ ਬਹੁਤ ਜ਼ਰੂਰੀ ਹੈ। ਕਿਤਾਬੀ ਗਿਆਨ ਕਹਿ ਲਓ, ਚਾਹੇ ਆਪਣੇ ਬਜ਼ੁਰਗ ਨੇ ਜਿਹੜੇ ਉਹਨਾਂ ਕੋਲੋਂ ਗਿਆਨ ਲੈ ਲਓ, ਜਾਂ ਨਿਊਜ਼ ਮੀਡੀਆ ਪਿੱਲਰ ਆ ਸਾਡੀ ਕਨਸਟੀਟਿਊਸ਼ਨ ਦਾ ਮੀਡੀਆ, ਇਹਦੇ ਵਿੱਚੋਂ ਤੁਹਾਨੂੰ ਬਹੁਤ ਗਿਆਨ ਮਿਲ ਸਕਦਾ ਵਾ।
ਜੀ।
ਨਹੀਂ ਤਾਂ ਅੱਜ ਕੱਲ੍ਹ ਜ਼ਮਾਨਾ ਚੱਲ ਗਿਆ ਜੀ ਪੋਡਕਾਸਟ ਦਾ, ਬਹੁਤ ਲੋਕ ਉੱਥੋਂ ਸਿੱਖਦੇ ਨੇ, ਕਿਉਂਕਿ ਹਰੇਕ ਦੀ ਥਿੰਕਿੰਗ ਸਾਨੂੰ ਪਤਾ ਲੱਗਦੀ।
ਹੂੰ। ਹਾਂਜੀ। ਜੀ, ਸਿੱਖਣ ਦੇ ਬਹੁਤ ਸਾਰੇ ਸਰੋਤ ਸਾਡੇ ਕੋਲ ਮੌਜੂਦ ਹੈ, ਬਸ ਅਸੀਂ ਆਪਣਾ ਵਧੀਆ ਢੁਕਵਾਂ ਸਰੋਤ ਲੱਭ ਕੇ ਜਾਣਕਾਰੀ ਹਾਸਲ ਕਰਨੀ ਹੈ।
ਕਿਉਂਕਿ ਸਿਖਾਉਂਦਾ ਤਾਂ ਹਰ ਕੋਈ ਹੈ, ਸਿੱਖਣ ਵਾਲਾ ਕੋਈ ਕੋਈ ਹੁੰਦਾ।
ਤੇ ਜੀ, ਤੇ ਅੱਜ ਦੀ ਇਸ ਗੱਲਬਾਤ ਵਿੱਚ ਗੱਲਾਂ ਦਾ ਸਿਲਸਿਲਾ ਹੋਰ ਲੰਮਾ ਚੱਲ ਸਕਦਾ ਸੀ, ਕਿਉਂਕਿ ਤੁਹਾਡੇ ਕੋਲ ਬਹੁਤ ਸਾਰਾ ਜਾਣਕਾਰੀ ਦਾ ਭੰਡਾਰ ਹੈ ਜਿਹਨੂੰ ਸਾਂਝਾ ਕੀਤਾ ਜਾ ਸਕਦਾ।
ਜੀ
ਬਹੁਤਾ ਹਿੱਸਾ ਆਪਾਂ ਕਰ ਲਿਆ, ਪਰ ਇਸ ਵੇਲੇ ਸਾਡੇ ਇਸ ਪ੍ਰੋਗਰਾਮ ਦਾ ਵੇਲਾ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ ਤੇ ਤੁਸੀਂ ਉਚੇਚੇ ਤੌਰ ਉੱਤੇ ਆਏ ਹੋ, ਗੱਲਬਾਤ ਸਾਡੇ ਨਾਲ ਕੀਤੀ, ਇਹਨਾਂ ਵਿਸ਼ਿਆਂ ਸੰਬੰਧੀ, ਰਵਾਇਤੀ ਵਿਸ਼ਿਆਂ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ।
ਜੀ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
Thank you sir, thank you sir.